ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ।
ਵਿਦਵਾਨਾਂ ਨੇ ਜਦੋਂ ਸਮੇਂ ਨੂੰ ਨਾਪਿਆ, ਸਮੇਂ ਦੀ ਵੰਡ ਕੀਤੀ, ਜਿਵੇਂ ਤਰਲ ਪਦਾਰਥਾਂ ਨੂੰ ਮਿਣਨ ਵਾਸਤੇ ਲੀਟਰ, ਮਿਲੀ ਲੀਟਰ ਦੀ ਇਕਾਈਆਂ ਦੀ ਗਿਣਤੀ ਆਈ, ਨਾਪਣ ਵਾਸਤੇ ਮੀਟਰਾਂ, ਸੈਂਟੀਮੀਟਰਾਂ ਦੀ ਗਿਣਤੀ ਆਈ, ਐਵੇਂ ਜਦੋਂ ਸਮੇਂ ਦਾ ਹਿਸਾਬ ਕਿਤਾਬ ਵਿਦਵਾਨਾਂ ਨੇ ਕੀਤਾ, ਦੋ ਤਰ੍ਹਾਂ ਨਾਲ ਸਮੇਂ ਨੂੰ ਨਾਪਿਆ, ਇੱਕ ਸੂਰਜ ਦੀ ਗਤੀ ਦੇ ਨਾਲ, ਇੱਕ ਚੰਦਰਮਾ ਦੀ ਗਤੀ ਦੇ ਨਾਲ। ਦੋਵੇਂ ਤਰ੍ਹਾਂ ਦੇ ਕੈਲੰਡਰ ਹੋਂਦ ਵਿੱਚ ਆਏ, ਇੱਕ ਸੂਰਜ ਦੀ ਗਤੀ ਵਾਲਾ, ਇੱਕ ਚੰਦਰਮਾ ਦੀ ਗਤੀ ਵਾਲਾ। ਇਹਨਾਂ ਦੋਨਾਂ ਦੇ ਵਿੱਚ 11 ਦਿਨਾਂ ਦਾ ਫਰਕ ਹੈ। ਸੂਰਜ ਦੇ ਨਾਲ ਜੋ ਸੰਬੰਧਿਤ ਕੈਲੰਡਰ ਬਣਦਾ, ਉਹ 365 ਦਿਨਾਂ ਤੇ ਕੁਝ ਮਿੰਟਾਂ ਦਾ ਬਣਦਾ। ਜਿਹੜਾ ਚੰਦਰਮਾ ਦੀ ਗਿਣਤੀ ਵਾਲਾ ਕੈਲੰਡਰ ਆ, ਉਹ 354 ਦਿਨ ਤੇ ਕੁਝ ਮਿੰਟਾਂ ਸਕਿੰਟਾਂ ਦੀ ਗਿਣਤੀ ਵਾਲਾ ਬਣਦਾ। 11 ਦਿਨਾਂ ਦਾ ਫਰਕ ਹੈ। ਪਰ ਧਾਰਮਿਕ ਜਗਤ ਦੇ ਵਿੱਚ ਆਪਾਂ ਆਪਣੇ ਗੁਰੂ ਸਾਹਿਬਾਨ ਜੀ ਦੀ ਗੱਲ ਕਰੀਏ, ਜਦੋਂ ਸਤਿਗੁਰਾਂ ਨੇ ਜ਼ਿਕਰ ਕੀਤਾ, ਜਿਹੜੇ ਮਹੀਨਿਆਂ ਦਾ ਜ਼ਿਕਰ 12 ਮਾਹਾਂ ਦੇ ਵਿੱਚ ਕੀਤਾ, ਤੁਖਾਰੀ ਰਾਗ ਵਿੱਚ, ਮਾਝ ਰਾਗ ਵਿੱਚ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਵਿੱਚ, ਉਹਨਾਂ ਦੇ ਵਿੱਚ ਫਿਰ ਉਹਨਾਂ ਮਹੀਨਿਆਂ ਦਾ ਜ਼ਿਕਰ ਕੀਤਾ ਜਿਹੜੇ ਮਹੀਨੇ ਚੰਦਰਮਾ ਵਾਲੇ ਕੈਲੰਡਰ ਵਿੱਚ ਆਉਂਦੇ ਨੇ। ਜਿੱਥੇ 12 ਮਹੀਨੇ ਨੇ, ਉੱਥੇ ਗੁਰਬਾਣੀ ਨੇ 6 ਰੁੱਤਾਂ ਦਾ ਵਰਣਨ ਕੀਤਾ। ਰੁੱਤ ਸਰਸ ਬਸੰਤ ਮਾਹ ਚੇਤ ਵਿਸਾਖ ਸੁਖ ਮਾਸ ਜੀਓ। ਚੇਤ ਅਤੇ ਵਿਸਾਖ ਦੇ ਮਹੀਨੇ ਨੂੰ ਬਸੰਤ ਰੁੱਤ ਦਾ ਨਾਮ ਦਿੱਤਾ ਜੀ। ਗ੍ਰੀਖਮ ਰੁੱਤ ਅਤ ਗਾਖੜੀ ਜੇਠ ਅਖਾੜੇ ਘਾਮ ਜੀਓ। ਹਾੜ ਅਤੇ ਜੇਠ, ਇਹ 2 ਮਹੀਨਿਆਂ ਦੀ ਜਿਹੜੀ ਰੁੱਤ ਹੈ, ਉਹ ਗ੍ਰੀਖਮ ਰੁੱਤ ਹੈ। ਅੱਜ ਤੋਂ ਜਿਹੜੀ ਰੁੱਤ ਸ਼ੁਰੂ ਹੋ ਰਹੀ ਹੈ, ਰੁੱਤ ਬਰਸ ਸੁਹੇਲੀਆ ਸਾਵਣ ਭਾਦਵੇ ਆਨੰਦ ਜੀਓ, ਇਹਨੂੰ ਵਰਖਾ ਰੁੱਤ ਕਿਹਾ। ਸਾਉਣ ਅਤੇ ਭਾਦੋਂ ਦਾ ਜਿਹੜੇ 2 ਮਹੀਨੇ ਆ, ਇਹ ਵਰਖਾ ਰੁੱਤ ਦੇ ਆ। ਸਤਿਗੁਰਾਂ ਨੇ ਸਮਝਾਇਆ, ਜਿਵੇਂ ਜੇਠ ਅਤੇ ਹਾੜ ਦੀਆਂ ਧੁੱਪਾਂ ਆਪਾਂ ਵੀ ਪਿੰਡੇ ਤੇ ਹੰਢਾ ਹੀ ਚੁੱਕੇ ਆ ਜੀ, ਅੱਤ ਦੀ ਗਰਮੀ, ਲੂ ਵਗਦੀ ਹੈ। ਉਸ ਤੋਂ ਬਾਅਦ ਜਦੋਂ ਸਾਉਣ ਦਾ ਮਹੀਨਾ ਚੜ੍ਹਦਾ ਤੇ ਜਦੋਂ ਝੜੀਆਂ ਲੱਗਦੀਆਂ, ਕਿੰਨੇ ਸੋਹਣੇ ਇਹ ਲੱਗੀਆਂ ਹੋਈਆਂ ਝੜੀਆਂ ਮਨ ਨੂੰ ਮੋਹ ਲੈਂਦੀਆਂ। ਬਾਹਰੀ ਤੌਰ ਤੇ ਰੁੱਤ ਦਾ ਅੰਦਰੂਨੀ ਤੌਰ ਤੇ ਮਨ ਦੀ ਅਵਸਥਾ ਦੇ ਉੱਪਰ ਅਸਰ ਪੈਂਦਾ। ਬਨਸਪਤੀ ਤੇ ਵੀ ਅਸਰ ਪੈਂਦਾ। ਬਨਸਪਤੀ ਸੁੱਕ ਗਈ, ਸੜ ਗਈ, ਝੜੀਆਂ ਲੱਗੀਆਂ, ਹਰੀ ਭਰੀ ਹੋ ਗਈ। ਐਵੇਂ ਹੀ ਇਹ ਆਤਮਾ, ਕਿਉਂਕਿ ਜਿਹੜਾ ਸਮੁੱਚਾ 12 ਮਾਹ ਨਾ, ਇਹ ਸਟੈਪ ਬਾਈ ਸਟੈਪ ਸੱਚੇ ਪਾਤਸ਼ਾਹ ਜੀ ਨੇ ਅਵਸਥਾਵਾਂ ਦਾ ਜ਼ਿਕਰ ਕੀਤਾ। ਆਰੰਭਤਾ ਤੇ ਮੰਗਲਾਚਰਨ ਦੀ ਜਿਹੜੀ ਪੌੜੀ ਆ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM, ਵੀ ਵਿਛੜੇ ਆ, ਅਸਲ ਦੇ ਵਿੱਚ ਜਦੋਂ ਤੱਕ ਇਹ ਅਹਿਸਾਸ ਹੀ ਨਹੀਂ ਵੀ ਵਿਛੜੇ ਆ, ਉਹਦੇ ਮਿਲਾਪ ਦਾ ਯਤਨ ਕਿੱਥੋਂ ਕਰਾਂਗੇ? ਹੁਣ ਘਰੋਂ ਕੋਈ ਜੀ ਵਿਛੜ ਗਿਆ, ਅੰਦਰ ਤੜਪ ਹੀ ਨਹੀਂ ਉਹਦੀ ਵੀ ਚਲਾ ਗਿਆ, ਤੇ ਉਹਨੂੰ ਲੱਭਣ ਦਾ ਯਤਨ ਕਿੱਥੋਂ ਕਰਾਂਗੇ? ਹੁਣ ਪਰਮੇਸ਼ਰ ਨਾਲੋਂ ਵਿਛੜੇ ਆ, ਇਹ ਅਹਿਸਾਸ ਹੀ ਨਹੀਂ, ਉਹਦੀ ਪ੍ਰਾਪਤੀ ਵਾਸਤੇ ਯਤਨ ਕਿੱਥੋਂ ਕਰਾਂਗੇ? ਸਚਾਈ ਹੈ, ਅੰਮ੍ਰਿਤ ਵੇਲੇ ਇੰਨੀ ਨੀਂਦ ਪਿਆਰੀ ਹੈ, ਉਹੀ ਉੱਠੇਗਾ ਨਾ ਜਿਹਨੂੰ ਤੜਪਿਆ ਵੀ ਮੈਂ ਰੱਬ ਨੂੰ ਪਾਉਣਾ, ਮਿਲਣਾ, ਵਿਛੜਿਆ। ਜਿਹਨੂੰ ਇਹ ਤੜਪ ਹੀ ਨਹੀਂ, ਉਹ ਕਹਿੰਦਾ ਜੀ ਉੱਠਿਆ ਹੀ ਨਹੀਂ ਜਾਂਦਾ, ਉਹਨੂੰ ਫਿਰ ਨੀਂਦ ਢਾਹ ਲੈਂਦੀ ਹੈ ਜੀ। ਸੱਚੇ ਪਾਤਸ਼ਾਹ ਜੀ ਨੇ, ਕਿਉਂਕਿ ਸਮਾਂ ਸੀਮਤ ਹੈ, ਸਾਥ ਨਹੀਂ ਦੇ ਰਿਹਾ, ਸੱਚੇ ਪਾਤਸ਼ਾਹ ਜੀ ਨੇ ਅੱਜ ਜੋ ਸਾਵਣ ਦੇ ਮਹੀਨੇ ਦੀ ਪ੍ਰਾਰੰਭਤਾ ਹੋਈ ਹੈ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਵੀ ਜਿਵੇਂ ਬਾਹਰੀ ਤੌਰ ਤੇ ਜੇਠ ਅਤੇ ਹਾੜ ਦੀਆਂ ਧੁੱਪਾਂ ਤੋਂ ਬਾਅਦ ਜਦੋਂ ਵਰਖਾ ਰੁੱਤ ਆਉਂਦੀ ਹੈ ਤੇ ਬਨਸਪਤੀ ਪ੍ਰਫੁੱਲਤ ਹੋ ਜਾਂਦੀ ਹੈ ਨਾ, ਇਵੇਂ ਵਿਸ਼ੇ ਵਿਕਾਰਾਂ ਦੀ ਅਤ ਦਰਜੇ ਦੀ ਤੜਪ ਤੋਂ ਉਪਰੰਤ ਜਦੋਂ ਚਰਨ ਕਮਲ ਸਿਉ ਪਿਆਰ, ਜਦੋਂ ਇਸ ਜੀਵ ਆਤਮਾ ਦਾ ਪਰਮੇਸ਼ਰ ਦੇ ਨਾਮ ਰੂਪੀ ਚਰਨਾਂ ਕਮਲਾਂ ਨਾਲ ਪਿਆਰ ਪੈ ਗਿਆ ਨਾ, ਜਦੋਂ ਝੜੀ ਲੱਗੀ ਨਾ ਫਿਰ ਪਰਮੇਸ਼ਰ ਦੇ ਨਾਮ ਰੂਪੀ ਅੰਮ੍ਰਿਤ ਦੀ ਇਹਦੇ ਹਿਰਦੇ ਦੇ ਅੰਦਰ, ਫਿਰ ਸਾਵਣ ਸਰਸੀ ਕਾਮਣੀ, ਇਹਦਾ ਹਿਰਦਾ ਵੀ ਰਸ ਨਾਲ, ਸ੍ਰੇਸ਼ਟ ਰਸ ਨਾਲ ਭਰ ਗਿਆ ਜੀਵ ਇਸਤਰੀ ਦਾ।
ਮਨ ਤਨ ਸੱਚਾ ਰਤਾ ਸੱਚ ਰੰਗ, ਇੱਕੋ ਨਾਮ ਆਧਾਰ।
ਜਿਵੇਂ ਬਨਸਪਤੀ ਮੌਲ ਗਈ ਨਾ ਵਰਖਾ ਰੁੱਤ ਨਾਲ ਝੜੀਆਂ ਦੇ ਨਾਲ, ਤੇ ਜਦੋਂ ਅੰਦਰ ਪਰਮੇਸ਼ਰ ਦੇ ਨਾਮ ਦਾ ਮੀਂਹ ਵਰਸਿਆ, ਇਹ ਜੀਵ ਇਸਤਰੀ ਜੁੜੀ, ਇਹਦਾ ਮਨ, ਇਹਦਾ ਤਨ ਪਰਮੇਸ਼ਰ ਦੇ ਸੱਚੇ ਨਾਮ ਦੇ ਰੰਗ ਨਾਲ ਰੰਗਿਆ ਗਿਆ। ਜਿਵੇਂ ਬਨਸਪਤੀ ਮੌਲ ਰਹੀ ਆ, ਫਿਰ ਅੰਦਰੋਂ ਹਿਰਦਾ ਵੀ ਮੌਲਦਾ, ਇੱਕੋ ਨਾਮ ਆਧਾਰ। ਬੜੇ ਆਸਰੇ ਵੇਖ ਛੱਡੇ, ਪਰ ਹੁਣ ਇੱਕੋ ਹੀ ਆਸਰਾ ਨਾਮ ਦਾ ਹੈ।
ਵਿਖਿਆ ਰੰਗ ਕੂੜਾਵਿਆ, ਦਿਸਨ ਸਭੇ ਛਾਰ।
ਜੇਠ ਹਾੜ ਦੀਆਂ ਧੁੱਪਾਂ ਵਾਂਗ ਵੇਖ ਲਿਆ ਇਸ ਜੀਵ ਇਸਤਰੀ ਨੇ, ਆਤਮਾ ਨੇ, ਵੀ ਵਿਸ਼ੇ ਵਿਕਾਰਾਂ ਦੇ ਰੰਗ ਝੂਠੇ ਆ, ਭੋਗ ਭੋਗ ਕੇ ਵੇਖ ਲਏ ਤੇ ਦਿਸ ਪਿਆ ਵੀ ਦਿਸਨ ਸਭੇ ਛਾਰ, ਇਹ ਨਾਸਵੰਤ ਹਨ।
ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ।
ਜਿਵੇਂ ਬਾਹਰੀ ਤੌਰ ਤੇ ਸਾਵਣ ਦੀਆਂ ਝੜੀਆਂ ਬੂੰਦਾਂ ਵਰਸਦੀਆਂ, ਬਨਸਪਤੀ ਮੌਲਦੀ ਹੈ ਨਾ, ਜਦੋਂ ਜੀਵ ਇਸਤਰੀ ਜੁੜਦੀ ਹੈ ਪਰਮੇਸ਼ਰ ਦੇ ਨਾਮ ਦੇ ਨਾਲ, ਮੈਂ ਅਵਸਥਾ ਦੱਸ ਰਿਹਾ, ਪਹੁੰਚਿਆ ਮੈਂ ਵੀ ਨਹੀਂ, ਤੇ ਬੜੀ ਦੂਰ ਦੀ ਗੱਲ ਹੈ, ਦਿੱਲੀ ਦੂਰ ਵਾਲੀ ਗੱਲ ਹੈ, ਝਰਦਾ ਜੀ ਅੰਮ੍ਰਿਤ ਨਾਮ ਵੀ, ਅੰਦਰੋਂ ਫਿਰ ਅੰਮ੍ਰਿਤ ਦੀਆਂ ਬੂੰਦਾਂ ਨਾਮ ਰਸ ਡਿੱਗਦਾ।
ਭਾਗਾਂ ਵਾਲੇ ਆ ਜਿਹੜੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਜਿਨ੍ਹਾਂ ਦੇ ਗਲੇ ਵਿੱਚ ਜ਼ਬਾਨ ਅੰਦਰ ਰਸ ਆਉਂਦਾ, ਮਿੱਠਾ ਰਸ ਆਉਣ ਲੱਗ ਪੈਂਦਾ। ਬੜੀ ਦੂਰ ਦੀ ਅਵਸਥਾ, ਸਾਰਿਆਂ ਨੂੰ ਨਸੀਬ ਨਹੀਂ ਹੁੰਦੀ। ਜੱਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣਹਾਰ। ਪਰ ਇਸ ਨਾਮ ਰੂਪੀ ਅੰਮ੍ਰਿਤ ਦੀ ਬੂੰਦ ਨੂੰ ਚੱਖਣ ਦੇ ਵਿਰਲੇ ਵਿਰਲੇ ਭਾਗੀ ਬਣਦੇ ਨੇ, ਪਰ ਉਹ ਬਣਦੇ ਨੇ ਸਾਧੂ। ਇੱਥੇ ਵਿਦਵਾਨਾਂ ਨੇ ਗੁਰੂ ਵੀ ਅਰਥ ਕੀਤਾ, ਬੰਦਗੀ ਵਾਲੇ ਸਤਪੁਰਖਾਂ ਦਾ ਵੀ ਅਰਥ ਕੀਤਾ ਵੀ ਜਿਹੜੇ ਪੂਰੇ ਗੁਰੂ ਦੀ ਚਰਨ ਸ਼ਰਨ ਦੇ ਨਾਲ ਜੁੜਦੇ ਨੇ, ਫਿਰ ਉਹਦੇ ਉਪਦੇਸ਼ ਦੀ ਕਮਾਈ ਕਰਦੇ ਨੇ, ਉਹ ਇਸ ਸੁਹਾਵਣੀ ਅੰਮ੍ਰਿਤ ਬੂੰਦ ਨੂੰ ਚੱਖਣ ਦੇ ਭਾਗੀਦਾਰ ਬਣ ਜਾਂਦੇ ਹਨ।
ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ।
ਸਾਉਣ ਦੇ ਮਹੀਨੇ ਵਿੱਚ ਝੜੀਆਂ ਲੱਗੀਆਂ, ਰੁੱਖ ਵੀ ਮੌਲ ਪਏ, ਘਾਹ ਫੂਸ ਵੀ ਮੌਲ ਪਏ, ਵਣ ਤਿਣ ਪ੍ਰਭ ਸੰਗ ਮੌਲਿਆ। ਪਰ ਜਿਹੜੇ ਭਾਗਾਂ ਵਾਲੇ ਸਾਉਣ ਦੇ ਮਹੀਨੇ ਵਿੱਚ ਪਰਮੇਸ਼ਰ ਦੇ ਨਾਮ ਨਾਲ ਜੁੜ ਗਏ, ਪਰਮੇਸ਼ਰ ਦੇ ਚਰਨਾਂ ਨਾਲ ਜੁੜ ਗਏ, ਵਣ ਕਹੀਏ ਇਹ ਮਨੁੱਖਾ ਸਰੀਰ ਤੇ ਤਿਣ ਕਹੀਏ ਇਹ ਇੰਦਰੀਆਂ, ਗਿਆਨ ਇੰਦਰੇ ਤੇ ਕਰਮ ਇੰਦਰੇ, ਉਹਨਾਂ ਦੇ ਵੀ ਮੌਲ ਗਏ। ਮੁੱਕ ਗਈ ਵਾਸ਼ਨਾ, ਮੁੱਕ ਗਈਆਂ ਖਵਾਹਿਸ਼ਾਂ, ਮੁੱਕ ਗਈਆਂ ਦੌੜਾਂ, ਸਮਰੱਥ ਪੁਰਖ ਅਪਾਰ। ਪਰ ਜਿਹੜੇ ਉਸ ਪਾਰਾਵਾਰ ਤੋਂ ਰਹਿਤ, ਜਿਸ ਦਾ ਕੋਈ ਪਾਰਾਵਾਰ ਨਹੀਂ ਪਾ ਸਕਦਾ, ਉਸ ਸਮਰੱਥ ਦੇ ਨਾਲ ਜੁੜ ਗਏ।
ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ।
ਕਰਮ, ਇੱਥੇ ਜਿਹੜਾ ਕਰਮ ਅੱਖਰੀ ਅਰਥ ਆਇਆ ਨਾ ਜੀ, ਇਹਦਾ ਕਰਮ ਦਾ ਅਰਥ ਹੈ ਨਦਰ। ਘਾਲਣਾ ਘਾਲਣੀ ਹੈ ਜੀ ਜਗਿਆਸੂ ਨੇ, ਸਿੱਖ ਨੇ, ਪਰ ਜਿਹੜੀ ਗੁਰੂ ਪਰਮੇਸ਼ਰ ਦੀ ਨਦਰ ਹੈ ਨਾ, ਉਹ ਘਾਲਣਾ ਦੀ ਮੁਥਾਜ ਨਹੀਂ। ਇਹ ਕੋਈ ਫਿਕਸ ਨਹੀਂ ਕੀਤਾ ਜਾ ਸਕਦਾ, ਇੰਨਾ ਪਾਠ ਕਰਾਂਗੇ ਤੇ ਨਦਰ ਮਿਲ ਜਾਣੀ, ਇੰਨੀ ਸੇਵਾ ਕਰਾਂਗੇ ਨਦਰ ਮਿਲ ਜਾਣੀ, ਇੰਨਾ ਜਪ ਤਪ ਕਰਾਂਗੇ ਨਦਰ ਮਿਲ ਜਾਣੀ। ਫਿਰ ਤੇ ਤੋਲ ਹੋ ਗਿਆ ਨਾ, ਫਿਰ ਤੇ ਨਦਰ ਛੋਟੀ ਹੋ ਗਈ ਤੇ ਘਾਲਣਾ ਵੱਡੀ ਹੋ ਗਈ। ਪਰ ਨਦਰ ਵੱਡੀ ਹੈ, ਕਰਮ ਵੱਡੀ ਹੈ, ਬਖਸ਼ਿਸ਼ ਵੱਡੀ ਹੈ। ਹਾਂ, ਇਹ ਮਿਲਦੀ ਘਾਲਣਾ ਤੋਂ, ਪਰ ਇਹਨੂੰ ਨਾਪ ਕੇ ਫਿਕਸ ਇਹਦੀ ਹੱਦ ਤੈਅ ਨਹੀਂ ਕੀਤੀ ਜਾ ਸਕਦੀ ਵੀ ਇੰਨੀ ਘਾਲਣਾ ਤੋਂ ਉਪਰੰਤ ਨਦਰ ਮਿਲਣੀ ਹੈ। ਨਹੀਂ, ਇਹ ਜਿਹੜੀ ਕਰਮ, ਜਿਹੜੀ ਬਖਸ਼ਿਸ਼ ਹੈ ਨਾ, ਇਹ ਪਰਮੇਸ਼ਰ ਦੀ ਹੈ। ਉਹ ਭਾਵੇਂ ਇੱਕ ਜਪਜੀ ਸਾਹਿਬ ਵਾਲੇ ਤੇ ਵੀ ਕਰ ਦਵੇ, ਇੱਕ ਨਿਤਨੇਮ ਕਰਨ ਵਾਲੇ ਤੇ ਵੀ ਕਰ ਦਵੇ, ਭਾਵੇਂ ਕਈ ਜਨਮ ਨਿਕਲ ਜਾਣ ਨਾ ਵੀ ਨਾ ਕਰੇ। ਇਹ ਨਦਰ ਕਰਮ ਘਾਲਣਾ ਦੀ ਮੁਹਤਾਜ ਨਹੀਂ। ਹਰ ਮਿਲਣੇ ਨੂੰ ਮਨ ਲੋਚਦਾ, ਸਾਰਿਆਂ ਦਾ ਹੀ ਮਨ ਲੋਚਦਾ, ਥੋੜਾ ਬਹੁਤਾ ਜਿੰਨੇ ਜੋਗਾ ਹੈਗਾ ਸਿੱਖ ਕਰਦਾ, ਪਰ ਕਰਮ ਮਿਲਾਵਣ ਹਾਰ, ਬਸ ਝੋਲੀ ਅੱਡ ਕੇ ਤੇ ਹੱਥ ਅੱਡ ਕੇ ਉਸ ਦੀ ਬਖਸ਼ਿਸ਼ ਮੰਗੀਏ, ਉਹ ਹੀ ਮਿਲਾ ਸਕਦੀ ਹੈ।
ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ।
ਜਿਹੜੇ ਉਸ ਦੀ ਕਰਮ ਦਾ ਨਦਰ ਦੇ ਭਾਈਵਾਲ ਭਾਗੀਦਾਰ ਬਣ ਗਏ, ਮਿਲ ਗਿਆ ਜਿਨ੍ਹਾਂ ਨੂੰ, ਮੁੱਕ ਗਈ ਖੇਡ, ਬਣ ਗਈ ਖੇਡ, ਜਿਨ੍ਹਾਂ ਨੇ ਉਸ ਪਰਮੇਸ਼ਰ ਨੂੰ ਪਾ ਲਿਆ। ਸਤਿਗੁਰੂ ਜੀ ਫਰਮਾਉਂਦੇ, ਹਉ ਤਿਨ ਕੈ ਸਦ ਬਲਿਹਾਰ, ਅਸੀਂ ਉਹਨਾਂ ਤੋਂ ਵੀ ਵਾਰਨੇ ਬਲਿਹਾਰਨੇ ਜਾਂਦੇ ਹਾਂ। ਇਸ ਨੂੰ ਉਹ ਜਾਣ ਸਕਦੇ ਆ ਜਿਹੜੇ ਘਾਲਣਾ ਘਾਲਦੇ ਆ। ਉਹ ਫਿਰ ਤਾਂ ਗੁਰਸਿੱਖਾਂ ਦਾ ਸਤਿਕਾਰ ਕਰਦੇ ਆ ਵੀ ਜੇ ਇਹਦੇ ਤੇ ਕੋਈ ਕਰਮ ਬਖਸ਼ਿਸ਼ ਵਾਪਰੀ ਹੈ ਨਾ, ਤੇ ਇਹ ਪਰਮੇਸ਼ਰ ਦੀ ਖੁਸ਼ੀ ਦਾ ਭਾਗੀਦਾਰ ਬਣ ਗਿਆ, ਉਹਦੀ ਰਹਿਮਤ ਬਖਸ਼ਿਸ਼ ਦਾ ਭਾਈਵਾਲ ਬਣ ਗਿਆ, ਭਾਗੀਦਾਰ ਬਣ ਗਿਆ। ਉਹ ਫਿਰ ਜਿਹੜੇ ਘਾਲਣਾ ਘਾਲਣ ਵਾਲੇ ਪਿੱਛੇ ਆ ਨਾ, ਉਹ ਅੱਗੇ ਜਿਹੜੇ ਜਾ ਰਹੇ ਨੇ ਉਹਨਾਂ ਦਾ ਸਤਿਕਾਰ ਕਰਦੇ ਹਨ। ਸਤਿਗੁਰੂ ਜੀ ਸਿਖਾਉਂਦੇ ਹਨ, ਜਿਨ੍ਹਾਂ ਨੂੰ ਮਿਲ ਗਿਆ, ਜਿਨ੍ਹਾਂ ਨੇ ਪਾ ਲਿਆ, ਅਸੀਂ ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾਂਦੇ ਹਾਂ।
ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ।
ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਮ ਦੀ ਮੋਹਰ ਛਾਪ ਲਾ ਕਰਕੇ ਸਾਨੂੰ ਸਿਖਾ ਰਹੇ ਆ, ਨਹੀਂ ਨਾ ਮਿਲਿਆ, ਅਰਦਾਸ ਕਰੋ, ਹਰ ਜੀ ਮਾਇਆ ਕਰ, ਸਾਡੇ ਤੇ ਵੀ ਕਿਰਪਾ ਕਰ, ਸ਼ਬਦ ਸਵਾਰਨ ਹਾਰ, ਤੇਰੇ ਸ਼ਬਦ ਨਾਲ ਜੁੜੇ ਰਹੀਏ, ਉਪਦੇਸ਼ ਨਾਲ, ਨਾਮ ਨਾਲ ਜੁੜੇ ਰਹੀਏ, ਤੇ ਸੌਰ ਜਾਏ ਸਾਡਾ ਇਹ ਮਨੁੱਖਾ ਜਨਮ।
ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ।
ਇਹ ਸਾਉਣ ਦਾ ਮਹੀਨਾ ਉਹਨਾਂ ਗੁਰਮੁਖਾਂ ਵਾਸਤੇ ਸਫਲਾ, ਜਿਨ੍ਹਾਂ ਨੇ ਗਲ ਦੇ ਵਿੱਚ ਰਾਮ ਪਰਮੇਸ਼ਰ ਦੇ ਨਾਮ ਦਾ ਹਾਰ ਪਾ ਲਿਆ। ਭਾਵ ਹਰ ਵੇਲੇ ਸਵਾਸ ਸਵਾਸ ਬਾਣੀ ਪੜ੍ਹਦੇ ਐ, ਸਿਮਰਨ ਕਰਦੇ ਐ, ਜਾਪ ਕਰਦੇ ਐ। ਸੱਚੇ ਪਾਤਸ਼ਾਹ ਜੀ ਕਹਿੰਦੇ, ਇਹ ਮਨੁੱਖਾ ਜਨਮ ਜਿਹੜਾ ਸਾਉਣ ਦੇ ਮਹੀਨੇ ਦੀ ਨਿਆਈਂ ਮਿਲਿਆ, ਇਹ ਉਹਨਾਂ ਦਾ ਹੀ ਸਫਲਾ ਜਿਨ੍ਹਾਂ ਨੇ ਗਲ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਹਾਰ ਪਾ ਲਿਆ। ਅਸਲ ਦੇ ਵਿੱਚ ਸਾਨੂੰ ਸਾਰ ਅੰਸ਼ ਉਪਦੇਸ਼ ਮਿਲਿਆ ਵੀ ਸਾਉਣ ਦੇ ਮਹੀਨੇ ਦੀ ਅੱਜ ਆਰੰਭਤਾ ਹੋਈ ਹੈ, ਬਸ ਇੱਕ ਸਾਹ ਵੀ ਉਹਦੀ ਯਾਦ ਤੋਂ ਬਗੈਰ ਜਾਣ ਨਾ ਦਈਏ।
ਤੇ ਇਹ ਆਪਾਂ ਤੇ ਘੱਲਣਾ ਘੱਲਣੀ ਹੈ, ਬਖਸ਼ਿਸ਼ ਉਹਦੇ ਹੱਥ ਹੈ, ਉਹਨੇ ਕਦੋਂ ਪਾਉਣੀ ਹੈ। ਪਰ ਬਖਸ਼ਿਸ਼ ਦਾ ਪਾਤਰ ਉਹੋ ਹੀ ਬਣਦਾ ਜਿਹੜਾ ਘਾਲਣਾ ਘੱਲਦਾ।